ਇੰਸਟਾਗ੍ਰਾਮ ਤੇ YouTube ਤੇ ਫੇਮਸ ਪ੍ਰੀਤ ਆਕਾਸ਼ ਦੀ ਜੋੜੀ, ਜਿਨ੍ਹਾਂ ਦੀ ਕਿ ਬੀਤੇ ਸਮੇਂ ਧੀ ਇਸ ਦੁਨੀਆ ਤੋਂ ਅਲਵਿਦਾ ਕਹਿ ਗਈ ਸੀ ਤੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ ਸੀ। ਚੰਗੇ ਮੰਦੇ ਕਮੈਂਟ ਜਿਹੜੇ ਉਹਨਾਂ ਨੂੰ ਬੋਲੇ ਗਏ ਸੀ ਤੇ ਹੋਰ ਵੀ ਲੋਕਾਂ ਦੇ ਵੱਲੋਂ ਉਹਨਾਂ ਖਿਲਾਫ ਕਈ ਗੱਲਾਂ ਕਹੀਆਂ ਗਈਆਂ ਸਨ ਤੇ ਉਹਨਾਂ ਦੇ ਵੱਲੋਂ ਜਿਹੜੇ ਵਲੌਗ ਆ, ਉਹ ਵੀ ਪਾਉਣੇ ਛੱਡ ਦਿੱਤੇ ਗਏ ਸਨ। ਤੇ ਹੁਣ ਪ੍ਰੀਤ ਆਕਾਸ਼ ਨੇ ਆਪਣੇ YouTube channel ਉੱਤੇ ਜਦੋਂ ਹੀ ਵਲੌਗ ਸ਼ੇਅਰ ਕੀਤਾ ਤਾਂ ਉਸ ਤੋਂ ਬਾਅਦ ਲੋਕਾਂ ਨੇ ਕਮੈਂਟਾਂ ਵਾਲੀ ਧੂੜ ਪੱਟ ਦਿੱਤੀ। ਉਹਨਾਂ ਨੂੰ ਇੰਨੇ ਮਾੜੇ ਕਮੈਂਟ ਕੀਤੇ ਕਿ ਤੁਸੀਂ ਵੀ ਦੇਖ ਕੇ ਇਹ ਇੱਕ ਵਾਰ ਸ਼ੌਕ ਹੋ ਜਾਓਗੇ ਤੇ ਤੁਸੀਂ ਵੀ ਇੱਕ ਵਾਰ ਸੋਚਣ ਲਈ ਮਜਬੂਰ ਹੋਵੋਗੇ। ਤੇ ਫਿਰ ਪ੍ਰੀਤ ਆਕਾਸ਼ ਕਪਲ ਨੇ ਵੀ ਲੋਕਾਂ ਨੂੰ ਖਰੀਆਂ ਖਰੀਆਂ ਸੁਣਾਈਆਂ। ਉਹਨਾਂ ਨੇ ਕਿਹਾ ਕਿ ਇਹ ਦੁਨੀਆਦਾਰੀ ਆ, ਜੇ ਤੁਹਾਨੂੰ ਕੁਝ ਚੰਗਾ ਦੱਸੋ ਤੁਸੀਂ ਫਿਰ ਵੀ ਮਜ਼ਾਕ ਬਣਾਉਣਾ, ਜੇ ਅਸੀਂ ਤੁਹਾਨੂੰ ਮਾੜਾ ਕਹਿੰਦੇ ਆ ਤੁਸੀਂ ਫਿਰ ਤਾਂ ਮਜ਼ਾਕ ਬਣਾਉਣਾ ਹੀ ਬਣਾਉਣਾ। ਇਸ ਕਰਕੇ ਆਪਣੀ ਲਾਈਫ ਇੰਜੋਏ ਕਰੋ ਤੇ ਗਲਤ ਬੋਲਣ ਵਾਲੇ ਸਾਨੂੰ ਸਿੱਧਾ ਮੂੰਹ ਤੇ ਆ ਕੇ ਟੱਕਰੋ। ਤੇ ਲੋਕਾਂ ਨੇ ਅਜਿਹੇ ਕਮੈਂਟ ਕੀਤੇ, ਲੋਕਾਂ ਨੇ ਕਿਹਾ ਕਿ ਇਹ ਰੀਤ ਤਾਂ ਪਹਿਲਾਂ ਨਾਲੋਂ ਕੁਝ ਜ਼ਿਆਦਾ ਹੀ ਬੋਲਣ ਲੱਗ ਗਈ, ਦੋਨਾਂ ਨੂੰ ਕੁੜੀ ਦਾ ਕੋਈ ਦੁੱਖ ਨਹੀਂ ਲੱਗਦਾ। ਇਸ ਤੋਂ ਅਗਲਾ ਕਮੈਂਟ, ਨਾ ਦੇਖੋ ਇਹਨਾਂ ਨੂੰ, ਆਪਾਂ ਹੀ ਲਾਈਕ ਕਰਦੇ ਆ, ਜਿਨ੍ਹਾਂ ਨੇ ਧੀ ਦੀ ਵੀ ਗੱਲ ਨਹੀਂ ਕੀਤੀ। ਇਸ ਦੇ ਨਾਲ ਹੀ ਇਹਨਾਂ ਦੀਆਂ ਗੱਲਾਂ ਤੋਂ ਲੱਗਦਾ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ, ਇਹਨਾਂ ਨੇ ਆਪਣੀ ਬੇਟੀ ਬਾਰੇ ਕੋਈ ਗੱਲ ਨਹੀਂ ਕੀਤੀ। ਇਸ ਦੇ ਨਾਲ ਹੀ ਕੁੜੀ ਨੂੰ ਬੋਝ ਸਮਝਦੇ ਹੋਣੇ, ਇੰਨੀ ਜਲਦੀ ਕਿਵੇਂ ਭੁੱਲ ਗਏ। ਤਾਂ ਹੋਰ ਵੀ ਕਈ ਕਮੈਂਟ ਜਿਹੜੇ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਉਹ ਲੋਕਾਂ ਦੇ ਵੱਲੋਂ ਕੀਤੇ ਗਏ ਤੇ ਲੋਕਾਂ ਦੇ ਖਿਲਾਫ ਵੀ ਜਿਹੜਾ ਪ੍ਰੀਤ ਆਕਾਸ਼ ਕਪਲ ਦੇ ਵੱਲੋਂ ਕਈ ਗੱਲਾਂ ਕਹੀਆਂ ਗਈਆਂ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।